ਇੱਕ ਨੂੰਹ ਆਪਣੀ ਸੱਸ ਦੇ ਨਾਲ ਅਜਿਹਾ ਸਲੂਕ ਕਰੇਗੀ, ਇਹ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਹੋਰ ਕੁਝ ਨਹੀਂ ਤਾਂ ਉਮਰ ਦਾ ਤਾਂ ਲਿਹਾਜ਼ ਕਰ ਲੈਣਾ ਸੀ। ਇਹ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਇੱਕ ਸਾਫਟਵੇਅਰ ਇੰਜੀਨੀਅਰ ਦੀ ਘਰਵਾਲੀ ਦੇ ਵੱਲੋਂ ਆਪਣੀ ਸੱਸ ਦੇ ਨਾਲ ਵੇਖੋ ਕਿਵੇਂ ਮਾਰਕੁੱਟ ਕੀਤੀ ਜਾ ਰਹੀ ਹੈ। ਇਹ ਕੁੜੀ ਆਪਣੀ ਮਾਂ ਦੇ ਨਾਲ ਰਲ ਕੇ ਆਪਣੀ ਸੱਸ ਨੂੰ ਬੁਰੇ ਤਰੀਕੇ ਦੇ ਨਾਲ ਕੁੱਟ ਰਹੀ ਹੈ। ਹਾਲਾਂਕਿ ਇਹ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੁੰਦੀਆਂ ਨੇ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਹੈ। ਪਰ ਕਿਵੇਂ ਇਸ ਦੇ ਵੱਲੋਂ ਆਪਣੀ ਸੱਸ ਤੇ ਹੱਥ ਚੁੱਕੇ ਜਾ ਰਹੇ ਨੇ, ਹਾਲਾਂਕਿ ਇਹ ਵੱਡੇ ਸਵਾਲ ਨੇ ਕਿ ਸਾਡੇ ਦੇਸ਼ ਦੇ ਵਿੱਚ ਇਹ ਮਾਨਸਿਕਤਾ ਨੂੰ ਕੀ ਹੋ ਗਿਆ ਹੈ? ਘੱਟੋ ਘੱਟ ਉਮਰ ਦਾ ਤਾਂ ਲਿਹਾਜ਼ ਕਰੋ, ਇਨਸਾਨੀਅਤ ਤਾਂ ਹੋਣੀ ਚਾਹੀਦੀ ਹੈ। ਤਾਂ ਪੀੜਤਾ ਦਾ ਇਹ ਆਰੋਪ ਹੈ ਕਿ ਆਰੋਪੀ ਦੇ ਪਿਤਾ ਦਿੱਲੀ ਪੁਲਿਸ ਦੇ ਵਿੱਚ ਨੇ ਤੇ ਇਸ ਲਈ ਇਹ ਪੂਰਾ ਮਾਮਲਾ ਦਬਾਇਆ ਵੀ ਜਾ ਰਿਹਾ। ਗਾਜ਼ੀਆਬਾਦ ਦੇ ਗੋਬਿੰਦਪੁਰਮ ਦਾ ਇਹ ਮਾਮਲਾ, ਜਿੱਥੇ ਸਾਫਟਵੇਅਰ ਇੰਜੀਨੀਅਰ ਦੀ ਘਰਵਾਲੀ ਦੇ ਵੱਲੋਂ ਆਪਣੀ ਮਾਂ ਦੇ ਨਾਲ ਰਲ ਕੇ ਸੱਸ ਦੀ ਕੁੱਟਮਾਰ ਕੀਤੀ ਗਈ ਹੈ। ਇੱਕ ਨੂੰਹ ਆਪਣੀ ਸੱਸ ਦੇ ਨਾਲ ਅਜਿਹਾ ਸਲੂਕ ਕਰੇਗੀ, ਇਹ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਹੋਰ ਕੁਝ ਨਹੀਂ ਤਾਂ ਉਮਰ ਦਾ ਤਾਂ ਲਿਹਾਜ਼ ਕਰ ਲੈਣਾ ਸੀ। ਇਹ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਇੱਕ ਸਾਫਟਵੇਅਰ ਇੰਜੀਨੀਅਰ ਦੀ ਘਰਵਾਲੀ ਦੇ ਵੱਲੋਂ ਆਪਣੀ ਸੱਸ ਦੇ ਨਾਲ ਵੇਖੋ ਕਿਵੇਂ ਮਾਰਕੁੱਟ ਕੀਤੀ ਜਾ ਰਹੀ ਹੈ। ਇਹ ਕੁੜੀ ਆਪਣੀ ਮਾਂ ਦੇ ਨਾਲ ਰਲ ਕੇ ਆਪਣੀ ਸੱਸ ਨੂੰ ਬੁਰੇ ਤਰੀਕੇ ਦੇ ਨਾਲ ਕੁੱਟ ਰਹੀ ਹੈ। ਹਾਲਾਂਕਿ ਇਹ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੁੰਦੀਆਂ ਨੇ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਹੈ। ਪਰ ਕਿਵੇਂ ਇਸ ਦੇ ਵੱਲੋਂ ਆਪਣੀ ਸੱਸ ਤੇ ਹੱਥ ਚੁੱਕੇ ਜਾ ਰਹੇ ਨੇ, ਹਾਲਾਂਕਿ ਇਹ ਵੱਡੇ ਸਵਾਲ ਨੇ ਕਿ ਸਾਡੇ ਦੇਸ਼ ਦੇ ਵਿੱਚ ਇਹ ਮਾਨਸਿਕਤਾ ਨੂੰ ਕੀ ਹੋ ਗਿਆ ਹੈ? ਘੱਟੋ ਘੱਟ ਉਮਰ ਦਾ ਤਾਂ ਲਿਹਾਜ਼ ਕਰੋ, ਇਨਸਾਨੀਅਤ ਤਾਂ ਹੋਣੀ ਚਾਹੀਦੀ ਹੈ। ਤਾਂ ਪੀੜਤਾ ਦਾ ਇਹ ਆਰੋਪ ਹੈ ਕਿ ਆਰੋਪੀ ਦੇ ਪਿਤਾ ਦਿੱਲੀ ਪੁਲਿਸ ਦੇ ਵਿੱਚ ਨੇ ਤੇ ਇਸ ਲਈ ਇਹ ਪੂਰਾ ਮਾਮਲਾ ਦਬਾਇਆ ਵੀ ਜਾ ਰਿਹਾ। ਗਾਜ਼ੀਆਬਾਦ ਦੇ ਗੋਬਿੰਦਪੁਰਮ ਦਾ ਇਹ ਮਾਮਲਾ, ਜਿੱਥੇ ਸਾਫਟਵੇਅਰ ਇੰਜੀਨੀਅਰ ਦੀ ਘਰਵਾਲੀ ਦੇ ਵੱਲੋਂ ਆਪਣੀ ਮਾਂ ਦੇ ਨਾਲ ਰਲ ਕੇ ਸੱਸ ਦੀ ਕੁੱਟਮਾਰ ਕੀਤੀ ਗਈ ਹੈ। ਇੱਕ ਨੂੰਹ ਆਪਣੀ ਸੱਸ ਦੇ ਨਾਲ ਅਜਿਹਾ ਸਲੂਕ ਕਰੇਗੀ, ਇਹ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਹੋਰ ਕੁਝ ਨਹੀਂ ਤਾਂ ਉਮਰ ਦਾ ਤਾਂ ਲਿਹਾਜ਼ ਕਰ ਲੈਣਾ ਸੀ। ਇਹ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਇੱਕ ਸਾਫਟਵੇਅਰ ਇੰਜੀਨੀਅਰ ਦੀ ਘਰਵਾਲੀ ਦੇ ਵੱਲੋਂ ਆਪਣੀ ਸੱਸ ਦੇ ਨਾਲ ਵੇਖੋ ਕਿਵੇਂ ਮਾਰਕੁੱਟ ਕੀਤੀ ਜਾ ਰਹੀ ਹੈ। ਇਹ ਕੁੜੀ ਆਪਣੀ ਮਾਂ ਦੇ ਨਾਲ ਰਲ ਕੇ ਆਪਣੀ ਸੱਸ ਨੂੰ ਬੁਰੇ ਤਰੀਕੇ ਦੇ ਨਾਲ ਕੁੱਟ ਰਹੀ ਹੈ। ਹਾਲਾਂਕਿ ਇਹ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੁੰਦੀਆਂ ਨੇ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਹੈ। ਪਰ ਕਿਵੇਂ ਇਸ ਦੇ ਵੱਲੋਂ ਆਪਣੀ ਸੱਸ ਤੇ ਹੱਥ ਚੁੱਕੇ ਜਾ ਰਹੇ ਨੇ, ਹਾਲਾਂਕਿ ਇਹ ਵੱਡੇ ਸਵਾਲ ਨੇ ਕਿ ਸਾਡੇ ਦੇਸ਼ ਦੇ ਵਿੱਚ ਇਹ ਮਾਨਸਿਕਤਾ ਨੂੰ ਕੀ ਹੋ ਗਿਆ ਹੈ? ਘੱਟੋ ਘੱਟ ਉਮਰ ਦਾ ਤਾਂ ਲਿਹਾਜ਼ ਕਰੋ, ਇਨਸਾਨੀਅਤ ਤਾਂ ਹੋਣੀ ਚਾਹੀਦੀ ਹੈ। ਤਾਂ ਪੀੜਤਾ ਦਾ ਇਹ ਆਰੋਪ ਹੈ ਕਿ ਆਰੋਪੀ ਦੇ ਪਿਤਾ ਦਿੱਲੀ ਪੁਲਿਸ ਦੇ ਵਿੱਚ ਨੇ ਤੇ ਇਸ ਲਈ ਇਹ ਪੂਰਾ ਮਾਮਲਾ ਦਬਾਇਆ ਵੀ ਜਾ ਰਿਹਾ। ਗਾਜ਼ੀਆਬਾਦ ਦੇ ਗੋਬਿੰਦਪੁਰਮ ਦਾ ਇਹ ਮਾਮਲਾ, ਜਿੱਥੇ ਸਾਫਟਵੇਅਰ ਇੰਜੀਨੀਅਰ ਦੀ ਘਰਵਾਲੀ ਦੇ ਵੱਲੋਂ ਆਪਣੀ ਮਾਂ ਦੇ ਨਾਲ ਰਲ ਕੇ ਸੱਸ ਦੀ ਕੁੱਟਮਾਰ ਕੀਤੀ ਗਈ ਹੈ।